Balwant Gargi ਜੀ ਦੀ ਕਹਾਣੀ ਕਾਣੀ ਵੰਡ। ਰੁਲੀਏ ਨੇ ਆਪਣੇ ਦੋਹਾਂ ਪੁੱਤਾਂ ਦਾ ਵਿਆਹ ਇੱਕੋ ਦਿਨ ਧਰ ਦਿੱਤਾ। ਕੁੜੀਆਂ ਵੀ ਇੱਕੋ ਘਰ ਦੀਆਂ ਸਨ, ਸਕੀਆਂ ਭੈਣਾਂ। ਵੱਡੇ ਪੁੱਤ ਦਾ ਵਿਆਹ ਵੱਡੀ ਕੁੜੀ ਨਾਲ ਤੇ ਛੋਟੇ ਦਾ ਛੋਟੀ ਨਾਲ। ਦੋਵੇਂ ਘਰ ਇਸ ਰਿਸ਼ਤੇਦਾਰੀ ਤੋਂ ਖੁਸ਼ ਸਨ। ਇਸ ਨਾਲ ਬਚਤ ਵੀ ਹੋ ਗਈ ਤੇ ਰਿਸ਼ਤਾ ਵੀ ਚੌਰਾ ਸੰਘਣਾ। ਭਰਾ ਸਾਢੂ ਬਣ ਗਏ ਤੇ ਭੈਣਾਂ ਦਰਾਣੀ ਜਠਾਣੀ। ਇਸ ਤੋਂ ਇਲਾਵਾ ਵੱਡੇ ਭਰਾ ਦੀ ਬੀਵੀ ਭਾਬੀ ਵੀ ਲੱਗਦੀ ਸੀ ਤੇ ਸਾਲੀ ਵੀ। ਰੁਲੀਏ ਦਾ ਵੱਡਾ ਪੁੱਤ ਬਲੌਰੀ ਸਿੱਧੜ ਸੀ ਤੇ ਉਸ ਦਾ ਛੋਟਾ ਭਰਾ ਕਿਸ਼ੋਰੀ ਚਲਾਕ। ਦੋਹਾਂ ਵਿੱਚ ਮਸਾਂ 2 ਸਾਲ ਦਾ ਫਰਕ ਸੀ, ਇੱਕ 19 ਦਾ ਤੇ ਦੂਜਾ 21 ਸਾਲ ਦਾ। ਪਰ ਲੱਗਦਾ ਇਉਂ ਸੀ ਜਿਵੇਂ ਕਿਸ਼ੋਰੀ ਵੱਡਾ ਹੋਵੇ, ਕਿਉਂ ਜੋ ਉਸੇ ਦੀ ਗੱਲ ਪੁੱਗਦੀ ਸੀ। ਆੜ੍ਹਤ ਦੀ ਦੁਕਾਨ ਉੱਤੇ ਰੁਲੀਏ ਨੇ ਬਲੌਰੀ ਨੂੰ ਦਾਣਾ ਫੱਕਾ ਤੁਲਵਾਉਣ ਤੇ ਝੁਰਾਉਣ ਉੱਤੇ ਲਾ ਦਿੱਤਾ ਸੀ ਤੇ ਕਿਸ਼ੋਰੀ ਨਾਵਾਂ ਉਗਰਾਉਣ ਉੱਤੇ। ਬਲੌਰੀ ਲਮਢੀਂਗੜ ਸੀ, ਖੱਬੀ ਅੱਖ ਵਿੱਚ ਫੋਲਾ ਤੇ ਸੁਭਾਅ ਵਿੱਚ ਨੇਕ। ਕਿਸ਼ੋਰੀ ਸੋਹਣਾ ਸੁਨੱਖਾ, ਗੱਲਬਾਤ ਵਿੱਚ ਚੁਸਤ ਤੇ ਸੁਭਾਅ ਦਾ ਗਰਮ। ਪਰ ਹੁਣ ਜਦੋਂ ਦੋਹਾਂ ਦੇ ਵਿਆਹ ਦੀ ਤਿਆਰੀ ਹੋਈ ਤਾਂ ਹਰ ਗੱਲ ਵਿੱਚ ਵੱਡਾ ਭਰਾ ਅੱਗੇ। ਘੋੜੀ ਪਹਿਲਾਂ ਚੜ੍ਹਿਆ, ਸ਼ਰੀਕੇ ਦੀਆਂ ਭਾਬੀਆਂ ਨੇ ਸੁਰਮਾ ਪਹਿਲਾਂ ਉਸ ਨੂੰ ਪਾਇਆ ਤੇ ਪੁਰੋਹਿਤ ਨੇ ਵੀ ਪਹਿਲਾਂ ਵਧਾਈ ਉਸੇ ਨੂੰ ਦਿੱਤੀ। ਕਿਸ਼ੋਰੀ ਨੂੰ ਛੋਟਾ ਭਰਾ ਹੋਣ ਦੇ ਨਾਤੇ ਇਹਨਾਂ ਰੀਤਾਂ ਰਸਮਾਂ ਅੱਗੇ ਝੁਕਣਾ ਹੀ ਪਿਆ। ਜਦੋਂ ਦੋਹਾਂ ਭਰਾਵਾਂ ਦੀ ਇੱਕੋ ਜੰਝ ਭੁੱਚੋ ਮੰਡੀ ਢੁਕੀ ਤਾਂ ਵਾਜਾ ਤੇ ਸੁਨਹਿਰਾ ਛਤਰ ਵੀ ਇੱਕੋ ਸਨ। 3 ਦਿਨ ਜੰਝ ਦੀ ਖਾਤਰ ਹੋਈ। ਵੱਡੀ ਕੁੜੀ ਦੁਆਰਕੀ ਤੇ ਉਸਦੀ ਛੋਟੀ ਭੈਣ ਗੋਦਾਵਰੀ ਨੂੰ ਨੁਹਾ ਕੇ ਚੈਂਚੀਆਂ ਵਿੱਚ ਵਲੇਟਿਆ ਗਿਆ। ਮਾਮੇ ਨੇ ਦੋਹਾਂ ਨੂੰ ਗੱਠੜੀਆਂ ਵਾਂਗ ਚੁੱਕ ਕੇ ਅੰਦਰ ਕੋਠੇ ਵਿੱਚ ਬਿਠਾਇਆ। ਉਹਨਾਂ ਦੀਆਂ ਸਹੇਲੀਆਂ ਤੇ ਨਾਇਣ ਨੇ ਉਹਨਾਂ ਦੇ ਸਿਰ ਗੁੰਦੇ ਤੇ ਰੇਸ਼ਮੀ ਜੋੜੇ ਪਹਿਨਾ ਕੇ ਸ਼ਿੰਗਾਰ ਕਰਾਇਆ ਤੇ ਸਹਾਰੇ ਵਾਲੀ ਨੱਥ ਪਵਾਈ। ਰੱਤਾ ਸਾਲੂ ਲਈ ਲੰਬਾ ਘੁੰਡ ਕੱਢੀ ਪਹਿਲਾਂ ਦੁਆਰਕੀ ਖਾਰਿਆਂ ਉੱਤੇ ਬੈਠੀ ਤੇ ਫਿਰ ਗੋਦਾਵਰੀ। ਦੋਵੇਂ ਭਰਾ ਖੁਸ਼ ਸਨ। ਜੰਝ ਤੁਰੀ ਤਾਂ ਇੱਕੋ ਨਾਇਣ ਦੋਹਾਂ ਵਹੁਟੀਆਂ ਦੀ ਰਾਖੀ ਲਈ ਉਹਨਾਂ ਦੇ ਨਾਲ ਆਈ। ਗੱਡੀ ਵਿੱਚ ਦੋਵੇਂ ਭਰਾ ਤੇ ਵਹੁਟੀਆਂ ਬੈਠੀਆਂ। ਕਿਸ਼ੋਰੀ ਨੇ ਨਾਇਣ ਦੇ ਚੁੰਡੀ ਭਰੀ ਤੇ 5 ਰੁਪਏ ਦਾ ਨੋਟ ਹੱਥ ਵਿੱਚ ਫੜਾ ਕੇ ਆਖਿਆ, "ਘੁੰਡ ਤਾਂ ਚੁਕਾ ਦੇ।" ਨਾਇਣ ਨੇ ਘੂਰੀ ਵੱਟੀ ਤੇ ਅੱਖਾਂ ਮਟਕਾ ਕੇ ਆਖਿਆ, "ਕਿਉਂ ਕਾਹਲਾ ਪਿਆ ਹੋਇਐਂ? ਤੱਤਾ ਦੁੱਧ ਐ, ਠਾਰ-ਠਾਰ ਕੇ ਪੀਵੀਂ।" ਕਿਸ਼ੋਰੀ ਨੇ ਸੋਚਿਆ, ਨਾਇਣ ਚਲਾਕ ਐ। ਉਸ ਨੇ ਕੰਨ ਵਿੱਚ ਆਖਿਆ, "ਕਿਹੜਾ ਸਾਰੀ ਉਮਰ ਰਾਖੀ ਕਰੇਂਗੀ, ਜ਼ਰਾ ਦੀਦਾਰ ਕਰਾ ਦੇ।" ਤੇ ਉਸ ਨੇ 5 ਰੁਪਏ ਹੋਰ ਉਸ ਦੀ ਮੁੱਠੀ ਵਿੱਚ ਦੱਬ ਦਿੱਤੇ। ਬਲੌਰੀ ਅੱਗੇ ਬੈਠਾ ਬਾਹਰ ਝਾਕ ਰਿਹਾ ਸੀ, ਦੌੜਦੀਆਂ ਕਿੱਕਰਾਂ ਤੇ ਜੰਡਾਂ ਨੂੰ ਵੇਖ ਰਿਹਾ ਸੀ। ਉਸ ਦੇ ਦਿਲ ਵਿੱਚ ਆਪਣੀ ਵਹੁਟੀ ਦੇ ਰੀਤਾਂ ਭਰੇ ਸੰਜੋਗ ਦਾ ਸਤਿਕਾਰ ਸੀ। ਉਹ ਸੁਹਾਗ ਰਾਤ ਨੂੰ ਹੀ ਆਪਣੀ ਵਹੁਟੀ ਦਾ ਚਿਹਰਾ ਵੇਖਣ ਦਾ ਹਾਮੀ ਸੀ। ਹੁਣ ਉਹ ਬੇਲਾਗ ਨਿਟੰਗ ਬੈਠਾ ਬਾਹਰ ਦੌੜਦੇ ਕਿੱਕਰਾਂ ਤੇ ਜੰਡ ਵੇਖ ਰਿਹਾ ਸੀ। ਨਾਇਣ ਨੇ 10 ਰੁਪਏ ਘੁੱਟ ਕੇ ਫੜੇ ਤੇ ਵਹੁਟੀ ਦੇ ਕੰਨ ਵਿੱਚ ਫੂਕ ਮਾਰੀ ਕਿ ਉਹ ਘੁੰਡ ਚੁੱਕ ਦੇਵੇ। ਉਸ ਨੇ ਸਿਰ ਹਿਲਾਇਆ। ਨੈਣ ਨੇ ਫਿਰ ਪੋਲੇ ਜਿਹੇ ਕਿਹਾ, "ਨੀ ਸੰਗ ਕਾਹਦੀ, ਮੈਂ ਜੋ ਆਖਦੀ ਹਾਂ।" ਗੋਦਾਵਰੀ ਅੰਦਰੋਂ ਚਾਹੁੰਦੀ ਸੀ ਕਿ ਆਪਣੇ ਪਤੀ ਨੂੰ ਦੇਖੇ, ਪਰ ਉੱਪਰੋਂ-ਉੱਪਰੋਂ ਸੰਗਦੀ ਸੀ। ਉਸ ਨੇ ਸਿਰ ਭੁਆ ਕੇ ਘੁੰਡ ਚੁੱਕਿਆ ਤਾਂ ਕਿਸ਼ੋਰੀ ਦਾ ਮੂੰਹ ਅੱਡਿਆ ਰਹਿ ਗਿਆ। ਮੋਟਾ ਨੱਕ, ਚੁੰਨ੍ਹੀਆਂ ਅੱਖਾਂ, ਬੈਂਗਣੀ ਰੰਗ ਤੇ ਗੱਲ੍ਹਾਂ ਉੱਤੇ ਛਾਈਆਂ। "ਇਹ ਹੈ ਮੇਰੀ ਵਹੁਟੀ?" ਕਿਸ਼ੋਰੀ ਦਾ ਦਿਲ ਗਿੱਟਿਆਂ ਵਿੱਚ ਆ ਗਿਆ, ਜਿਵੇਂ ਵਪਾਰ ਵਿੱਚ ਯਕਦਮ ਘਾਟਾ ਪਵੇ ਤਾਂ ਹਵੇਲੀ ਕੁਰਕ ਹੋ ਜਾਵੇ। ਉਹ ਇੱਕੋ ਦਾਅ ਵਿੱਚ ਸਭ ਕੁਝ ਹਾਰ ਗਿਆ ਸੀ। ਉਸ ਦੇ ਸਿਰ ਨੂੰ ਚੱਕਰ ਆ ਗਿਆ। ਉਸ ਦਾ ਵੱਡਾ ਭਰਾ ਇਸ ਗੱਲ ਤੋਂ ਬੇਲਾਗ ਅੱਗੇ ਬੈਠਾ ਬਾਹਰ ਦੌੜਦੀ ਦੁਨੀਆਂ ਦੇਖ ਰਿਹਾ ਸੀ ਤੇ ਇਸ ਵਿੱਚ ਗੁਆਚਿਆ ਹੋਇਆ ਸੀ।
ਕਿਸ਼ੋਰੀ ਨੇ ਝੱਟ ਆਪਣੇ ਆਪ ਨੂੰ ਸੰਭਾਲਿਆ ਤੇ ਕੋਲ ਬੈਠੀ ਨੈਣ ਦੇ ਪੈਰਾਂ ਨੂੰ ਹੱਥ ਲਾ ਕੇ ਆਖਿਆ, "ਹੁਣ ਭਾਬੀ ਦੇ ਵੀ ਰਤਾ ਦਰਸ਼ਨ ਕਰਾ ਦੇ।" ਨੈਣ ਨੇ ਮੋਢਾ ਫੇਰ ਲਿਆ। ਕਿਸ਼ੋਰੀ ਨੇ ਜੇਬ ਵਿੱਚੋਂ 100 ਦਾ ਨੋਟ ਕੱਢਿਆ ਤੇ ਉਸ ਦੀ ਝੋਲੀ ਵਿੱਚ ਪਾ ਦਿੱਤਾ। ਨੈਣ ਨੇ ਇੱਕ ਮਿੰਟ ਸੋਚਿਆ ਤੇ ਫਿਰ ਨੋਟ ਨੂੰ ਤਣੀਆਂ ਵਾਲੇ ਬਟੂਏ ਵਿੱਚ ਰੱਖ ਲਿਆ, ਜੋ ਉਸ ਦੇ ਘੱਗਰੇ ਨਾਲ ਬੰਨ੍ਹਿਆ ਹੋਇਆ ਸੀ। ਫਿਰ ਪਤਾ ਨਹੀਂ ਉਸ ਨੇ ਪਾਸੇ ਬੈਠੀ ਦੁਆਰਕੀ ਦੇ ਕੰਨ ਵਿੱਚ ਕੀ ਕਿਹਾ ਕਿ ਥੋੜ੍ਹੇ ਚਿਰ ਪਿੱਛੋਂ ਦੁਆਰਕੀ ਨੇ ਪਾਸਾ ਮੋੜਿਆ ਤੇ ਘੁੰਡ ਚੁੱਕ ਕੇ ਕਿਸ਼ੋਰੀ ਵੱਲ ਦੇਖਿਆ। ਉਸ ਦੀਆਂ ਮੋਟੀਆਂ ਕਾਲੀਆਂ ਅੱਖਾਂ ਤੇ ਦਗਦਾ ਹੋਇਆ ਖੂਬਸੂਰਤ ਚਿਹਰਾ ਨਜ਼ਰ ਆਇਆ। ਸਹਾਰੇ ਵਾਲੀ ਨੱਥ ਹੇਠ ਦੰਦਾਸੇ ਰੰਗੇ ਸ਼ਰਬਤੀ ਬੁੱਲ੍ਹ। ਦੁਆਰਕੀ ਨੇ ਝੱਟ ਘੁੰਡ ਨਾਲ ਆਪਣਾ ਚਿਹਰਾ ਕੱਜ ਲਿਆ। ਕਿਸ਼ੋਰੀ ਇੱਕ ਮਿੰਟ ਲਈ ਇਹ ਚਿਹਰਾ ਦੇਖ ਕੇ ਠਠੰਬਰ ਗਿਆ। ਉਸ ਦੇ ਮੱਥੇ ਉੱਤੇ ਸੋਚ ਦੀ ਪਰਛਾਈ ਕੰਬੀ ਤੇ ਉਹ ਕਿਸੇ ਖ਼ਿਆਲ ਵਿੱਚ ਡੁੱਬ ਗਿਆ। ਫਿਰ ਕੁਝ ਚਿਰ ਪਿੱਛੋਂ ਉਹ ਸੰਭਲਿਆ। ਸ਼ਾਇਦ ਉਸ ਨੇ ਕੁਝ ਫ਼ੈਸਲਾ ਕਰ ਲਿਆ ਸੀ। ਦੋਵੇਂ ਭਰਾ ਵਹੁਟੀਆਂ ਲੈ ਕੇ ਘਰ ਆਏ ਤਾਂ ਗਲੀ ਦੀਆਂ ਤੀਵੀਆਂ ਤੱਲੀਆਂ ਇਕੱਠੀਆਂ ਹੋ ਕੇ ਨਵੀਆਂ ਵਹੁਟੀਆਂ ਨੂੰ ਦੇਖਣ ਲਈ ਆਈਆਂ ਸਨ। ਕੁੜੀਆਂ ਸਿਰ ਜੋੜੀ ਗੀਤ ਗਾ ਰਹੀਆਂ ਸਨ। ਉੱਚੀ-ਉੱਚੀ ਵਾਜਾ ਵੱਜ ਰਿਹਾ ਸੀ। ਪੁੱਤਾਂ ਦੀ ਮਾਂ ਹਵੇਲੀ ਦੇ ਬੂਹੇ ਉੱਤੇ ਖੜ੍ਹੀ ਚਾਂਦੀ ਦੀ ਵੱਡੀ ਗੜਵੀ ਵਿੱਚੋਂ ਹਰੀ ਦੱਬ ਵਾਲਾ ਪਾਣੀ ਵਾਰ ਕੇ ਪੀ ਰਹੀ ਸੀ। ਦੋਵੇਂ ਪੁੱਤ ਜਦੋਂ ਦਹਿਲੀਜ਼ ਟੱਪਣ ਲੱਗੇ ਤਾਂ ਜ਼ੋਰ ਦੀ ਢੋਲ ਗੱਜਿਆ। ਵਾਜੇ ਤੇ ਗੀਤਾਂ ਦਾ ਰੌਲਾ ਪਿਆ। ਕਿਸ਼ੋਰੀ ਨੇ ਆਪਣੀ ਵਹੁਟੀ ਨੂੰ ਧੱਕਾ ਦੇ ਕੇ ਬਲੌਰੀ ਵੱਲ ਕੀਤਾ ਤੇ ਦੁਆਰਕੀ ਨੂੰ ਆਪਣੇ ਵੱਲ ਖਿੱਚ ਕੇ ਆਖਿਆ, "ਇਹ ਹੈ ਮੇਰੀ ਵਹੁਟੀ।" ਇਤਨੇ ਵਿੱਚ ਮਾਂ ਨੇ ਪਾਣੀ ਵਾਰਿਆ ਤੇ ਬਦਲੀਆਂ ਹੋਈਆਂ ਵਹੁਟੀਆਂ ਨਾਲ ਦੋਵੇਂ ਪੁੱਤ ਹਵੇਲੀ ਵਿੱਚ ਦਾਖ਼ਲ ਹੋਏ। ਗੀਤਾਂ ਦੇ ਰੌਲੇ ਵਿੱਚ ਸਭ ਕੁਝ ਗੁਆਚ ਗਿਆ। ਬਲੌਰੀ ਨੇ ਇਸ ਧੱਕਾਸ਼ਾਹੀ ਦੇ ਵਿਰੁੱਧ ਕੁਝ ਕਹਿਣਾ ਚਾਹਿਆ, ਪਰ ਉਸ ਵੇਲੇ ਉਸ ਦੀ ਮਾਂ ਕਿਸ਼ੋਰੀ ਤੇ ਦੁਆਰਕੀ ਦਾ ਸਿਰ ਪਲੋਸ ਰਹੀ ਸੀ ਤੇ ਗੋਦਾਵਰੀ ਉਸ ਦੇ ਨਾਲ ਲੱਗੀ ਲੰਮਾ ਘੁੰਡ ਕੱਢੀ ਖੜ੍ਹੀ ਸੀ। ਦੋਹਾਂ ਵਹੁਟੀਆਂ ਦਾ ਸ਼ਿੰਗਾਰ ਸਾਲੂ ਤੇ ਮਖ਼ਮਲੀ ਸਲੀਪਰ ਇੱਕੋ ਰੰਗ ਦੇ ਸਨ। ਦੇਖਣ ਵਾਲੇ ਨੂੰ ਪਤਾ ਵੀ ਨਾ ਲੱਗਿਆ ਕਿ ਕੋਈ ਅਦਲਾ-ਬਦਲੀ ਹੋਈ ਹੈ। ਸਿਰਫ਼ ਬਲੌਰੀ ਦੇ ਦਿਲ ਵਿੱਚ ਕਾਂਤੀ ਜਿਹੀ ਵੱਜੀ ਤੇ ਉਸ ਦੀ ਫੋਲੇ ਵਾਲੀ ਅੱਖ ਫਰਕੀ। ਉਹ ਇਸ ਵਧੀਕੀ ਨੂੰ ਪਤਾ ਨਹੀਂ ਕਿਵੇਂ ਜਰ ਗਿਆ। ਦੋਵਾਂ ਭਰਾਵਾਂ ਨੇ ਆਪਣੀ-ਆਪਣੀ ਵਹੁਟੀ ਨਾਲ ਕੰਗਣਾ ਖੇਡਿਆ। ਪਿੱਤਲ ਦੀ ਪਰਾਤ ਕੱਚੀ ਲੱਸੀ ਨਾਲ ਡਲਕ ਰਹੀ ਸੀ। ਕੋਲ ਬੈਠੀ ਨਾਇਣ ਨੇ ਮੁੰਦਰੀ ਪਰਾਤ ਵਿੱਚ ਸੁੱਟੀ ਤਾਂ ਦੁਆਰਕੀ ਦਾ ਮਹਿੰਦੀ ਵਾਲਾ ਹੱਥ ਤੇ ਕਿਸ਼ੋਰੀ ਦਾ ਮਰਦਾਵਾਂ ਹੱਥ ਕੱਚੀ ਲੱਸੀ ਵਿੱਚ ਘੁਲਣ ਲੱਗੇ। ਦੁਆਰਕੀ ਨੇ ਮੁੰਦਰੀ ਲੱਭ ਕੇ ਹੱਥ ਵਿੱਚ ਘੁੱਟ ਲਈ। ਕਿਸ਼ੋਰੀ ਨੇ ਝੱਟ ਉਸ ਦੀ ਮੁੱਠੀ ਨੂੰ ਫੜ ਕੇ ਘੁੱਟਿਆ ਤੇ ਮੁੰਦਰੀ ਉਸ ਦੇ ਹੱਥ ਵਿੱਚ ਆ ਗਈ। ਦੋਹਾਂ ਦੇ ਹੱਥ ਨੇ ਕੱਚੀ ਲੱਸੀ ਹੇਠ ਚੁਣਚੁਣੀਆਂ ਭਰਿਆ ਖੇਲ ਖੇਲਿਆ ਤੇ ਉਹਨਾਂ ਦਾ ਰਿਸ਼ਤਾ ਹੋਰ ਵੀ ਪੱਕਾ ਹੋ ਗਿਆ। ਬਲੌਰੀ ਦੀ ਵਾਰੀ ਆਈ ਤਾਂ ਨੈਣ ਨੇ ਫਿਰ ਮੁੰਦਰੀ ਸੁੱਟੀ। ਗੋਦਾਵਰੀ ਨੇ ਝੱਟ ਇਸ ਨੂੰ ਲੱਭ ਕੇ ਚਲਾਕੀ ਨਾਲ ਲੁਕੋ ਲਿਆ ਤੇ ਸਿੱਧੜ ਬਲੌਰੀ ਕੱਚੀ ਲੱਸੀ ਵਿੱਚ ਐਵੇਂ ਹੱਥ ਮਾਰਦਾ ਰਿਹਾ। ਫਿਰ ਜਦੋਂ ਗੋਦਾਵਰੀ ਨੇ ਮੁੱਠੀ ਬਾਹਰ ਕੱਢੀ ਤਾਂ ਬਲੌਰੀ ਨੇ ਉਸ ਨੂੰ ਖੋਲ੍ਹਣ ਦਾ ਉਪਰਾਲਾ ਕੀਤਾ। ਸੰਗ ਨਾਲ ਉਹਦਾ ਮੂੰਹ ਲਾਲ ਹੋ ਗਿਆ। ਉਸ ਨੇ ਹੱਥ ਛੱਡ ਦਿੱਤਾ। ਇਸ ਹਾਰ ਵਿੱਚ ਇਸ ਗੱਲ ਦਾ ਵੀ ਰਤਾ ਕੁ ਦਖ਼ਲ ਸੀ ਕਿ ਬਲੌਰੀ ਨੂੰ ਗੋਦਾਵਰੀ ਦੀ ਮੁੱਠੀ ਬਾਰੇ ਬੇਗਾਨੀ ਤੀਵੀਂ ਦੀ ਮੁੱਠੀ ਦਾ ਝੌਲਾ ਪੈਂਦਾ ਸੀ।
ਰਾਤ ਨੂੰ ਮਾਂ ਨੇ ਦੋਹਾਂ ਪੁੱਤਾਂ ਲਈ ਵੱਖ-ਵੱਖ ਚੁਬਾਰਿਆਂ ਵਿੱਚ ਸੇਜਾਂ ਸਜਾਈਆਂ, ਪਰ ਬਲੌਰੀ ਬਾਹਰ ਰੌਸ ਉੱਤੇ ਬੈਠਾ ਸੋਚਦਾ ਸੀ ਕਿ ਅੰਦਰ ਚੁਬਾਰੇ ਵਿੱਚ ਉਸੇ ਦੀ ਵਹੁਟੀ ਉਸ ਨੂੰ ਉਡੀਕ ਰਹੀ ਹੈ। ਆਖ਼ਰ ਉਸ ਨੇ ਆਪਣੇ ਮਨ ਨੂੰ ਸੰਭਾਲਿਆ ਤੇ ਅੰਦਰ ਚਲਾ ਗਿਆ। ਆਲੇ ਵਿੱਚ ਦੀਵਾ ਬਲ ਰਿਹਾ ਸੀ ਤੇ ਗੋਦਾਵਰੀ ਭੁੰਜੇ ਬੈਠੀ ਸੀ। ਜਦੋਂ ਬਲੌਰੀ ਨੇ ਹੱਥ ਲਾਇਆ ਤਾਂ ਉਹ ਸੁੰਗੜ ਕੇ ਇੱਕ ਪਾਸੇ ਹੋ ਗਈ। ਘੁੰਡ ਵਿੱਚੋਂ ਆਵਾਜ਼ ਆਈ, "ਮੈਨੂੰ ਹੱਥ ਨਾ ਲਾਉਣਾ।" ਇਹਨਾਂ ਸ਼ਬਦਾਂ ਵਿੱਚੋਂ ਗੋਦਾਵਰੀ ਦਾ ਦ੍ਰਿੜ ਫ਼ੈਸਲਾ ਭੁੜਕ ਕੇ ਬਾਹਰ ਆਇਆ ਕਿ ਉਹ ਉਸ ਦੀ ਪਤਨੀ ਨਹੀਂ ਸੀ। ਉਸ ਦੀ ਪਤਨੀ ਨਾਲ ਤਾਂ ਉਸ ਵੇਲੇ ਦੂਜੇ ਚੁਬਾਰੇ ਵਿੱਚ ਉਸ ਦਾ ਛੋਟਾ ਭਰਾ ਕਿਸ਼ੋਰੀ ਸੁਹਾਗ ਰਾਤ ਮਨਾ ਰਿਹਾ ਸੀ। ਗੋਦਾਵਰੀ ਦੇ ਸ਼ਬਦ ਗਰਮ ਸਲਾਈ ਵਾਂਗ ਬਲੌਰੀ ਦੀ ਹਿੱਕ ਵਿੱਚ ਉਤਰ ਗਏ। ਬੇਬਸੀ ਦੀ ਅਜੀਬ ਪੀੜ ਉਸ ਮਹਿਸੂਸ ਕੀਤੀ ਤੇ ਕੁਝ ਦੇਰ ਲਈ ਉਸ ਦੀਆਂ ਅੱਖਾਂ ਅੱਗੇ ਧੂੰਆਂ ਜਿਹਾ ਫਿਰ ਗਿਆ। ਉਹ ਕੰਬ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਦੋ ਮੋਟੇ ਹੰਝੂ ਡਿੱਗੇ। ਉਹ ਕਮਰੇ ਵਿੱਚੋਂ ਬਾਹਰ ਹੋ ਗਿਆ ਤੇ ਰੌਸ ਉੱਤੇ ਬੈਠ ਗਿਆ। ਸਾਰੀ ਰਾਤ ਉਹ ਰੌਸ ਉੱਤੇ ਬੈਠਾ ਰਿਹਾ। ਆਕਾਸ਼ ਦੇ ਤਾਰੇ ਥਾਂ ਬਦਲਦੇ ਗਏ, ਖਿੱਤੀਆਂ ਕਿਤੇ ਦੀਆਂ ਕਿਤੇ ਚਲੀਆਂ ਗਈਆਂ ਤੇ ਬਲੌਰੀ ਉਸੇ ਥਾਂ ਬੈਠਾ ਰਿਹਾ। ਸੈਂਕੜੇ ਖ਼ਿਆਲ ਉਸ ਦੇ ਮਨ ਵਿੱਚ ਆਏ। ਜੀਵਨ ਦਾ ਸਾਰਾ ਨਕਸ਼ਾ ਉਸ ਦੀਆਂ ਅੱਖਾਂ ਅੱਗੇ ਆ ਗਿਆ। ਉਹ ਸਾਰੀ ਉਮਰ ਛੋਟੇ ਭਰਾ ਤੋਂ ਦੱਬਦਾ ਰਿਹਾ ਸੀ। ਜਦੋਂ ਉਹ ਦੋਵੇਂ ਕੱਚ ਦੀਆਂ ਗੋਲੀਆਂ ਨਾਲ ਖੇਡਦੇ ਤਾਂ ਕਿਸ਼ੋਰੀ ਰੋਣ ਲੱਗਦਾ ਤੇ ਰੰਗ-ਬਰੰਗੀਆਂ ਧਾਰੀ ਵਾਲੀਆਂ ਗੋਲੀਆਂ ਉਹ ਲੈ ਲੈਂਦਾ। ਕੌਡੀਆਂ ਤੇ ਅਖਰੋਟ ਖੇਡਦੇ ਤਾਂ ਕਿਸ਼ੋਰੀ ਖੁੱਤੀ ਮੱਲ ਕੇ ਬੈਠ ਜਾਂਦਾ ਤੇ ਰੋਡ ਮਾਰ ਕੇ ਸਾਰੇ ਅਖਰੋਟ ਹੂੰਝ ਲੈਂਦਾ। ਬੇਰੀਆਂ ਉੱਤੋਂ ਬੇਰ ਲਾਹੁਣ ਜਾਂਦੇ ਤਾਂ ਬਲੌਰੀ ਉੱਪਰ ਚੜ੍ਹ ਜਾਂਦਾ ਤੇ ਬੇਰੀ ਨੂੰ ਹਲੂਣਦਾ। ਪੱਕੇ ਬੇਰ ਗਿਰ ਜਾਂਦੇ। ਹੇਠਾਂ ਖੜ੍ਹਾ ਕਿਸ਼ੋਰੀ ਪੱਕੇ-ਪੱਕੇ ਬੇਰਾਂ ਨਾਲ ਝੋਲੀ ਭਰ ਲੈਂਦਾ ਤੇ ਕਾਣੇ ਕੱਚੇ ਬੇਰ ਬਲੌਰੀ ਲਈ ਰਹਿ ਜਾਂਦੇ। ਬਲੌਰੀ ਉਸ ਨੂੰ ਛੋਟਾ ਭਰਾ ਸਮਝ ਕੇ ਇਹਨਾਂ ਜ਼ਿਆਦਤੀਆਂ ਨੂੰ ਬਰਦਾਸ਼ਤ ਕਰ ਲੈਂਦਾ। ਹੌਲੀ-ਹੌਲੀ ਛੋਟੇ ਭਰਾ ਦੀ ਹਰ ਗੱਲ ਵਿੱਚ ਉਛਲ ਮੰਨੀ ਜਾਣ ਲੱਗੀ। ਬਲੌਰੀ ਨੇ ਘਰ ਵਿੱਚ ਆਪਣੇ ਲਈ ਦੂਜੀ ਥਾਂ ਸਵੀਕਾਰ ਕਰ ਲਈ। ਉਹ ਹਰ ਗੱਲ ਵਿੱਚ ਦੂਜੇ ਥਾਂ। ਜੇ ਦੋਹਾਂ ਭਰਾਵਾਂ ਲਈ ਉਹਨਾਂ ਦਾ ਪਿਓ ਸ਼ੀਰਨੀ ਦੀਆਂ ਢੇਰੀਆਂ ਪਾਉਂਦਾ ਤਾਂ ਕਿਸ਼ੋਰੀ ਨੂੰ ਪਹਿਲਾਂ ਪੁੱਛਿਆ ਜਾਂਦਾ ਕਿ ਕਿਹੜੀ ਢੇਰੀ ਲਏਂਗਾ? ਮਾਂ ਤੇ ਪਿਓ ਦੇ ਦਿਲ ਵਿੱਚ ਤੇ ਉਹਨਾਂ ਦੇ ਰਿਸ਼ਤੇ ਵਿੱਚ ਵੀ ਕਿਸ਼ੋਰੀ ਹੀ ਮੀਰੀ ਸੀ। ਬਲੌਰੀ ਦੀ ਸ਼ਖ਼ਸੀਅਤ ਹੌਲੀ-ਹੌਲੀ ਇਸੇ ਸਾਂਚੇ ਵਿੱਚ ਢਲ ਗਈ। ਉਸ ਦੀ ਅੱਖ ਵਿੱਚ ਫੋਲਾ ਹੋਣ ਕਰਕੇ ਘਰ ਵਿੱਚ ਉਸ ਨੂੰ ਕਿਸੇ ਹੁਸੀਨ ਵਸਤ ਜਾਂ ਜਜ਼ਬੇ ਨਾਲ ਸੰਬੰਧਿਤ ਨਹੀਂ ਸੀ ਕੀਤਾ ਜਾਂਦਾ। ਬਲੌਰੀ ਨੇ ਸਾਰੀ ਉਮਰ ਇਹ ਹੀਣਤਾ ਪੁਗਾਈ, ਪਰ ਹੁਣ ਜਦੋਂ ਉਸ ਦੇ ਛੋਟੇ ਭਰਾ ਨੇ ਉਸ ਦੀ ਵਹੁਟੀ ਨੂੰ ਸ਼ੀਰਨੀ ਦੀ ਢੇਰੀ ਵਾਂਗ ਸਾਂਭ ਲਿਆ ਤਾਂ ਉਹ ਬਰਦਾਸ਼ਤ ਨਾ ਕਰ ਸਕਿਆ। ਉਹ ਇਸ ਹੀਣਤਾ ਨੂੰ ਜੀਭ 'ਤੇ ਵੀ ਨਹੀਂ ਸੀ ਲਿਆ ਸਕਦਾ, ਇਸ ਬਾਰੇ ਕਿਸੇ ਕੋਲ ਸ਼ਿਕਾਇਤ ਨਹੀਂ ਸੀ ਕਰ ਸਕਦਾ। ਉਹ ਇਸ ਦੇ ਅਸਤਿਤਵ ਉੱਤੇ ਆਖ਼ਰੀ ਹਮਲਾ ਸੀ, ਅੰਤਮ ਹੀਣਤਾ, ਜਿਸ ਨਾਲ ਉਸ ਦਾ ਵਜੂਦ ਖੇਰੂ-ਖੇਰੂ ਹੋ ਰਿਹਾ ਸੀ। ਪਹੁ ਫੁੱਟੇ ਉਹ ਰੌਸ ਤੋਂ ਉੱਠਿਆ, ਪੌੜੀਆਂ ਉਤਰਿਆ ਤੇ ਹਵੇਲੀ ਦੇ ਵੱਡੇ ਬੂਹੇ ਦਾ ਕੁੰਡਾ ਖੋਲ੍ਹ ਕੇ ਬਾਹਰ ਨਿਕਲ ਗਿਆ। ਦਿਨ ਚੜ੍ਹੇ ਜਦੋਂ ਮਾਂ ਛੁਹਾਰਿਆਂ ਵਾਲੇ ਦੁੱਧ ਦੇ ਦੋ ਗਲਾਸ ਲੈ ਕੇ ਉੱਪਰ ਗਈ ਤਾਂ ਬਲੌਰੀ ਦੀ ਸੇਜ ਖਾਲੀ ਸੀ ਤੇ ਗੋਦਾਵਰੀ ਭੁੰਜੇ ਸੁੱਤੀ ਪਈ ਸੀ। ਸਾਰੇ ਘਰ ਵਿੱਚ ਰੌਲਾ ਪੈ ਗਿਆ, ਬਲੌਰੀ ਕਿੱਧਰ ਗਿਆ? 2 ਦਿਨ ਲੰਘ ਗਏ, 5 ਦਿਨ ਲੰਘ ਗਏ, ਬਲੌਰੀ ਨਾ ਮੁੜਿਆ। ਉਸ ਦੇ ਮਾਂ-ਪਿਓ ਨੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਪਾਈਆਂ, ਸਹੁਰਿਆਂ ਵੱਲ ਆਦਮੀ ਭੇਜਿਆ, ਦੋ ਤਿੰਨ ਪੁਰਾਣੇ ਦੋਸਤਾਂ ਨੂੰ ਤਾਰਾਂ ਦਿੱਤੀਆਂ।
ਆਖ਼ਰ ਥਾਣੇ ਇਤਲਾਹ ਦਿੱਤੀ। ਪਰੇਸ਼ਾਨੀ ਵਿੱਚ ਮਾਪੇ ਹਰ ਥਾਂ ਟੋਲਦੇ ਫਿਰੇ, ਪਰ ਬਲੌਰੀ ਦਾ ਪਤਾ ਨਾ ਲੱਗਾ। 10 ਦਿਨ ਪਿੱਛੋਂ ਥਾਣੇਦਾਰ ਆਇਆ ਤੇ ਉਸ ਦੱਸਿਆ ਕਿ ਰੋਹੀ ਵਾਲੇ ਅੰਨ੍ਹੇ ਖੂਹ ਵਿੱਚੋਂ ਇੱਕ ਆਦਮੀ ਦੀ ਲਾਸ਼ ਮਿਲੀ ਹੈ। ਬੱਕਰੀਆਂ ਚਰਾਉਂਦੇ ਆਜਾੜੀਆਂ ਦੱਸਿਆ ਕਿ ਖੂਹ ਵਿੱਚੋਂ ਸਰਾਂਦ ਆ ਰਹੀ ਸੀ, ਇਹ ਬਲੌਰੀ ਦੀ ਲਾਸ਼ ਸੀ। ਦੋਹਾਂ ਭੈਣਾਂ ਵਿੱਚੋਂ ਕਿਸੇ ਨੂੰ ਨਹੀਂ ਸੀ ਪਤਾ ਕਿ ਕਿਹੜੀ ਰੰਡੀ ਹੋ ਗਈ। ਧੰਨਵਾਦ।